ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਆ ਕੀ ਹੋਇਆ? ਮੋਦੀ ਹੋਇਆ। ਆ ਕੀ ਹੋਇਆ? ਮੋਦੀ ਹੋਇਆ। ਆ ਕੀ ਹੋਇਆ? ਮੋਦੀ ਹੋਇਆ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਖੀਮਪੁਰ ਖੀਰੀ ਲੋਕਾਂ ਨੂੰ ਇਨਸਾਫ ਦਿਓ, ਇਨਸਾਫ ਦਿਓ।
ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਵੱਲੋਂ ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਸਮਰਪਿਤ ਅੱਜ ਰੋਸ ਪ੍ਰਦਰਸ਼ਨ ਕਰਕੇ ਸੈਂਟਰ ਦੀ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ ਅਤੇ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਸੰਯੁਕਤ ਕਿਸਾਨ ਮੋਰਚਾ ਦੇ ਪੰਜਾਬ ਪ੍ਰਧਾਨ ਬਿੰਦਰ ਸਿੰਘ ਗੋਲੇਵਾਲਾ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ ਪ੍ਰਧਾਨ ਜੀ, ਅੱਜ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਮੰਗ ਪੱਤਰ ਦਿੱਤਾ, ਕਿਸ ਸੰਬੰਧ 'ਚ?
ਦੇਖੋ ਜੀ, ਅੱਜ ਦਾ ਦਿਨ ਜੋ ਤਿੰਨ ਅਕਤੂਬਰ ਦਾ ਦਿਨ ਹੈ, ਕਦੇ ਵੀ ਸਾਥੋਂ ਭੁਲਾਇਆ ਨਹੀਂ ਜਾ ਸਕਦਾ, ਅਸੀਂ ਜ਼ਿੰਦਗੀ 'ਚ ਭੁੱਲ ਨਹੀਂ ਸਕਦੇ, ਕਿਉਂਕਿ ਤਿੰਨ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਬਹੁਤ ਵੱਡੀ ਘਟਨਾ, ਜੋ ਸਾਡਾ ਵੱਡਾ ਸੰਘਰਸ਼ ਚੱਲ ਰਿਹਾ ਸੀ ਦਿੱਲੀ ਦੇ ਵਿੱਚ, ਉੱਥੇ ਵਾਪਰੀ ਸੀ ਲਖੀਮਪੁਰ ਖੀਰੀ ਦੇ ਵਿੱਚ, ਜਿਹੜਾ ਉੱਥੇ ਅਜੇ ਮਿਸ਼ਰਾ ਟੈਣੀ ਜੋ ਕੇਂਦਰੀ ਗ੍ਰਹਿ ਰਾਜ, ਰਾਜ ਮੰਤਰੀ ਹੈ, ਉਹਨਾਂ ਦੇ ਬੇਟੇ ਆਸ਼ੀਸ਼ ਮਿਸ਼ਰਾ ਨੇ ਬੜੀ ਬੇਰਹਿਮੀ ਨਾਲ ਜੋ ਆਪਣੀ ਗੱਡੀ ਦੇ ਵਿੱਚ ਦਰੜ ਕੇ ਸਾਡੇ ਚਾਰ ਕਿਸਾਨਾਂ ਨੂੰ ਔਰ ਇੱਕ ਪੱਤਰਕਾਰ ਵੀਰ ਨੂੰ ਜਿਹੜਾ ਉਹ ਸ਼ਹੀਦ ਕਰ ਦਿੱਤਾ ਸੀਗਾ। ਸੋ ਸਰਕਾਰ ਦੀ ਸ਼ਹਿ ਤੇ ਤਾਂ ਉਦੋਂ ਤੋਂ ਹੀ ਸਾਡੀਆਂ ਮੰਗਾਂ ਤਾਂ ਇਹ ਅਸੀਂ ਮੰਗ ਰਹੇ ਹਾਂ ਕਿ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਅਜੇ ਮਿਸ਼ਰਾ ਟੈਣੀ ਨੂੰ, ਆਸ਼ੀਸ਼ ਮਿਸ਼ਰਾ ਟੈਣੀ ਨੂੰ, ਉਹਨਾਂ ਨੂੰ ਬਾਹਰ ਕਰਨਾ ਚਾਹੀਦਾ। ਪਰ ਸਰਕਾਰ ਜੋ ਹੈਗੀ ਆ, ਕਿਉਂਕਿ ਸਰਕਾਰ ਦੀ ਸ਼ਹਿ ਤੇ ਤਾਂ ਸਭ ਕੁਝ ਹੋਇਆ ਸੀਗਾ, ਕੋਈ ਅੱਜ ਤੱਕ ਸੁਣਵਾਈ ਨਹੀਂ ਹੋਈ। ਲੋਕਾਂ ਦੀ ਅਦਾਲਤ ਵਿੱਚ, ਲੋਕਾਂ ਦੀ ਕਚਹਿਰੀ ਵਿੱਚ ਉਹਨਾਂ ਨੂੰ ਸਜ਼ਾ ਮਿਲ ਗਈ ਹੈ। ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦਿੱਤੀ ਸੀ ਇਸ ਵਾਰ ਫੇਰ, ਪਰ ਦ- ਲੋਕਾਂ ਨੇ ਦਰਕਾਰ ਕੇ ਉਹਨੂੰ ਜਿਹੜਾ ਹੈਗਾ ਉਹਨੂੰ ਫੇਲ ਕਰਕੇ ਉਹਨੂੰ ਅਹ, ਇਸ ਵਾਸਤੋਂ ਪਾਸੇ ਕਰ ਦਿੱਤਾ ਹੈਗਾ, ਸੱਤਾ ਤੋਂ ਪਾਸੇ ਕੀਤਾ ਹੈ। ਸੋ ਉਸ ਉਹਨਾਂ ਨੂੰ ਯਾਦ ਕਰਦੇ ਹਾਂ, ਕਿਉਂਕਿ ਜਿਹੜਾ ਵੱਡਾ ਸੰਘਰਸ਼ ਸੀ, ਸਾਡੀ ਜੋ ਜਿੱਤ ਹੋਈ ਸੀ ਇਹਨਾਂ ਸ਼ਹੀਦਾਂ ਦੇ, ਜਿਨ੍ਹਾਂ ਨੇ ਜੋ ਖੂਨ ਦਿੱਤਾ, ਆਪਣੀ ਸ਼ਹਾਦਤ ਦਿੱਤੀ ਹੈ, ਸਾਢੇ ਸੱਤ ਸੌ ਕਿਸਾਨਾਂ ਵਿੱਚ ਇਹ ਵੀ ਪੰਜ ਨੇ, ਔਰ ਉਹਨਾਂ ਕਰਕੇ ਸਾਡੀ ਵੱਡੀ ਜਿੱਤ ਜੋ ਹੈ ਉਹ ਹੋਈ ਸੀ। ਸੋ ਇੱਕ ਦੁਨੀਆ ਦਾ ਵੱਡਾ ਇਤਿਹਾਸ ਬਣਿਆ ਇਹ ਸੰਘਰਸ਼, ਸਭ ਤੋਂ ਲੰਮਾ ਸੰਘਰਸ਼ ਜੋ ਚੱਲਿਆ ਸੀ ਔਰ ਸਭ ਤੋਂ ਸ਼ਾਂਤਮਈ ਸੰਘਰਸ਼ ਇੱਕ ਸਾਲ ਦਾ ਚੱਲਿਆ ਸੀਗਾ ਦੁਨੀਆ ਦੇ ਵਿੱਚ, ਜਿਹਦਾ ਨਾਂ ਹੈਗਾ। ਉਸ ਸੰਘਰਸ਼ ਦੇ ਵਿੱਚ ਇਹ ਸ਼- ਕਿਸਾਨ ਸ਼ਹੀਦ ਹੋਏ ਸਨ ਔਰ ਪੱਤਰਕਾਰ ਵੀਰ ਸ਼ਹੀਦ ਹੋਇਆ ਸੀਗਾ। ਸੋ ਉਹਨਾਂ ਸਾਰੇ ਕਿਸਾ- ਸ਼ਹੀਦਾਂ ਨੂੰ, ਸਾਢੇ ਸੱਤ ਸੌ ਸ਼ਹੀਦਾਂ ਨੂੰ ਹਮੇਸ਼ਾ ਅਸੀਂ ਯਾਦ ਕਰਦੇ ਰਹਿੰਦੇ ਹਾਂ ਔਰ ਦੁਨੀਆ ਹਮੇਸ਼ਾ ਯਾਦ ਕਰਦੇ ਰਹੂਗੀ। ਉਸੇ ਮਸਲੇ ਤੇ ਅੱਜ ਤਿੰਨ ਅਕਤੂਬਰ ਨੂੰ ਉਹਨਾਂ ਨੂੰ ਯਾਦ ਕਰਦੇ ਅੱਜ ਦਾ ਜਿਹੜਾ ਸਿਸਟਮ ਹੈ ਸੰਯੁਕਤ ਮੋਰਚਾ ਫਰੀਦਕੋਟ ਵੱਲੋਂ ਕੀਤਾ ਗਿਆ ਹੈ।